ਬਹੁਤ ਸਾਰੀਆਂ ਜਿਹੜੀਆਂ ਵੀਡੀਓਜ਼ AI ਦੇ ਨਾਲ ਨਕਲੀ ਜਿਹੜੀਆਂ ਦਰਬਾਰ ਸਾਹਿਬ ਦੀਆਂ ਬਣਾ ਕੇ ਜਿਹੜਾ ਹੈ ਸਿੱਖਾਂ ਦੀਆਂ ਭਾਵਨਾਵਾਂ ਨੂੰ ਸਮੇਂ-ਸਮੇਂ ਤੇ ਠੇਸ ਜਿਹੜੀ ਹੈ ਉਹ ਪਹੁੰਚਾਈ ਜਾਂਦੀ ਰਹੀ ਹੈਗੀ ਆ। ਇਸ ਨੂੰ ਲੈ ਕੇ ਰੀਸੈਂਟਲੀ ਜਿਹੜਾ ਹੈ ਸ਼੍ਰੋਮਣੀ ਕਮੇਟੀ ਨੇ ਮਾਹਿਰਾਂ ਦੇ ਨਾਲ ਖਾਸ ਕਰਕੇ ਜਿਹੜੀ ਹੈ ਇੱਕ ਚਰਚਾ ਕੀਤੀ ਹੈ ਕਿ ਕਿਵੇਂ ਇਸ ਤੇ ਰੋਕ ਲਗਾਈ ਜਾਵੇ।
ਪਿਛਲੇ ਹਫ਼ਤੇ ਹੋਇਆ ਵੀ ਗੌਤਮ ਅਡਾਨੀ ਦੇ ਖਿਲਾਫ ਜਿੰਨੀਆਂ ਵੀ ਵੀਡੀਓ ਪਈਆਂ ਹੋਈਆਂ ਸੀ, ਉਹ ਸਾਰੀਆਂ ਸਾਰੀਆਂ ਡਿਲੀਟ ਕਰਤੀਆਂ। ਕੁਝ ਪੱਤਰਕਾਰਾਂ ਨੂੰ ਕਿਹਾ, ਕੁਝ ਸਰਕਾਰ ਨੇ ਆਪ ਡਿਲੀਟ ਕਰਤੀਆਂ। ਸੋ ਸਰਕਾਰ ਸਾਰਾ ਕੁਝ ਕਰ ਸਕਦੀ ਹੁੰਦੀ ਹੈ। ਸਿੱਖ ਵਿਦਵਾਨਾਂ ਨਾਲ ਤੇ ਜਿਹੜੇ ਟੈਕਨੋਲੋਜੀ ਦੇ ਮਾਹਰ ਆ, ਉਹਨਾਂ ਨਾਲ ਵੱਡੀ ਮੀਟਿੰਗ ਕੀਤੀ ਆ ਤਾਂ ਕਿ ਕੋਈ ਇਹੋ ਜਿਹਾ ਸਿਸਟਮ ਬਣਾਇਆ ਜਾ ਸਕੇ, ਕੋਈ ਆਪਣਾ ਬੌਟ ਜਾਂ ਕੋਈ ਆਪਣਾ ਟੈਕਨੀਕਲ ਸਿਸਟਮ ਜਾਂ ਆਪਣਾ ਸਰਵਰ ਇਸ ਤਰ੍ਹਾਂ ਦਾ ਟੈਕਨੀਕਲੀ ਬਣਾਇਆ ਜਾਵੇ ਜਿਹਦੇ ਨਾਲ ਉਹ ਇੱਕਦਮ ਆ ਜਿਹੜੀਆਂ ਡਿਫਿਊਜ਼ ਆ ਜਿਹੜੀਆਂ।
ਗੱਲਬਾਤ ਕਰ ਲੈਂਦੇ ਹਾਂ ਸ਼੍ਰੋਮਣੀ ਕਮੇਟੀ ਦੀ। ਤੁਸੀਂ ਦੇਖਿਆ ਹੋਵੇਗਾ ਕਿ ਬਹੁਤ ਸਾਰੀਆਂ ਜਿਹੜੀਆਂ ਵੀਡੀਓਜ਼ AI ਦੇ ਨਾਲ ਨਕਲੀ ਜਿਹੜੀਆਂ ਦਰਬਾਰ ਸਾਹਿਬ ਦੀਆਂ ਬਣਾ ਕੇ ਜਿਹੜਾ ਹੈ ਸਿੱਖਾਂ ਦੀਆਂ ਭਾਵਨਾਵਾਂ ਨੂੰ ਸਮੇਂ-ਸਮੇਂ ਤੇ ਠੇਸ ਜਿਹੜੀ ਹੈ ਉਹ ਪਹੁੰਚਾਈ ਜਾਂਦੀ ਰਹੀ ਹੈਗੀ ਆ। ਇਸ ਨੂੰ ਲੈ ਕੇ ਰੀਸੈਂਟਲੀ ਜਿਹੜਾ ਹੈ ਸ਼੍ਰੋਮਣੀ ਕਮੇਟੀ ਨੇ ਮਾਹਿਰਾਂ ਦੇ ਨਾਲ ਖਾਸ ਕਰਕੇ ਜਿਹੜੀ ਹੈ ਇੱਕ ਚਰਚਾ ਕੀਤੀ ਹੈ ਕਿ ਕਿਵੇਂ ਇਸ ਤੇ ਰੋਕ ਲਗਾਈ ਜਾਵੇ। ਸਰਦਾਰ ਅਵਤਾਰ ਸਿੰਘ ਜੀ, ਕੀ ਇਸ ਦੇ ਉੱਤੇ ਸਰਕਾਰਾਂ ਦਾ ਫਰਜ਼ ਨਹੀਂ ਬਣਦਾ? ਹੁਣ ਆਪਾਂ ਦੇਖੀਏ ਕਿ ਜੇ ਕਿਤੇ ਕਿਸੇ ਰਾਜਨੀਤੀਵਾਨ ਦਾ ਕੋਈ ਇਸ ਤਰ੍ਹਾਂ ਦਾ ਹੋ ਜੇ ਤੇ ਹੱਥੋਂ ਹੱਥ ਹੀ ਆਪਾਂ ਦੇਖਿਆ ਕਿ IP ਵੀ ਟਰੇਸ ਹੋ ਜਾਂਦੇ ਨੇ ਤੇ ਬੰਦੇ ਵੀ ਚੱਕੇ ਜਾਂਦੇ ਨੇ। ਪਿੱਛੇ ਜਿਹੇ ਆਪਾਂ ਮਸਲਾ ਵੀ ਦੇਖਿਆ ਸੀ ਕਿ 2 ਸਾਲ ਪਹਿਲਾਂ ਬਕਾਇਦਾ ਇੱਕ BBC ਦੀ ਕਿਸੇ ਮੇਰਾ ਖਿਆਲ ਡਾਕੂਮੈਂਟਰੀ ਜਾਂ ਉੱਤੇ ਇੱਕ ਬੱਚੇ ਨੇ ਜਿਹੜਾ ਹੈ ਲਾਈਕ ਕੇ ਸ਼ੇਅਰ ਕਰਤਾ ਸੀ ਤੇ ਉਹਨੂੰ ਚੱਕ ਕੇ UAPA ਲਾਤਾ ਸੀ। ਸੁਖਪਾਲ ਸਿੰਘ ਖਹਿਰਾ ਹੋਣਾਂ ਨੇ ਵੀ ਬਕਾਇਦਾ ਉਹ ਮਸਲਾ ਚੱਕਿਆ ਹੈਗਾ ਸੀ। ਤੇ ਫਿਰ ਇਹ ਜਿਹੜੀਆਂ ਵੀਡੀਓ ਕਿਤੋਂ ਤੇ ਬਣਦੀਆਂ ਹੀ ਹੋਣਗੀਆਂ ਨਾ, ਇਹ ਤੇ ਕੋਈ ਇਨਵੈਸਟੀਗੇਸ਼ਨ ਨਹੀਂ, ਕੀ ਸਿੱਖਾਂ ਦੇ ਨਾਲ ਜਾਣ ਕੇ ਇਦਾਂ ਕੀਤਾ?
ਹਾਂ, ਬਿਲਕੁਲ ਬਿਲਕੁਲ। ਸੋ ਇਹ ਸਾਰਾ ਕੁਝ ਆ ਜਿਹੜਾ ਹੋ ਸਕਦਾ ਹੈਗਾ। ਈਵਨ ਤੁਸੀਂ ਦੇਖੋ ਵੀ ਨਰਿੰਦਰ ਮੋਦੀ ਬਾਰੇ ਜਿਹੜੀ BBC ਦੀ ਡਾਕੂਮੈਂਟਰੀ ਆਈ ਸੀ, ਇੱਕ ਦਿਨ ਵਿੱਚ ਜਾਂ 2 ਦਿਨਾਂ 'ਚ ਸਾਰੇ ਪਲੇਟਫਾਰਮਾਂ ਤੋਂ ਰਿਮੂਵ ਕਰਤੀ ਹੈ ਨਾ, ਵੀ ਕਿਤੇ ਵੀ ਨਹੀਂ ਜਿਹੜੀ ਹੈਗੀ ਲੱਭੀ।
ਚੱਕ ਦਿੱਤੀ ਗਈ।
ਸੋ ਜਿਹੜੀ ਵੀ ਹੁਣ ਤੁਸੀਂ ਦੇਖੋ ਆਹ ਪਿਛਲੇ ਹਫ਼ਤੇ ਹੋਇਆ ਵੀ ਗੌਤਮ ਅਡਾਨੀ ਦੇ ਖਿਲਾਫ ਜਿੰਨੀਆਂ ਵੀ ਵੀਡੀਓ ਪਈਆਂ ਹੋਈਆਂ ਸੀ, ਉਹ ਸਾਰੀਆਂ ਸਾਰੀਆਂ ਡਿਲੀਟ ਕਰਤੀਆਂ। ਕੁਝ ਪੱਤਰਕਾਰਾਂ ਨੂੰ ਕਿਹਾ, ਕੁਝ ਸਰਕਾਰ ਨੇ ਆਪ ਡਿਲੀਟ ਕਰਤੀਆਂ। ਸੋ ਸਰਕਾਰ ਸਾਰਾ ਕੁਝ ਕਰ ਸਕਦੀ ਹੁੰਦੀ ਹੈ। ਸਿੱਖਾਂ ਦੇ ਖਿਲਾਫ ਇਹਨਾਂ ਦਿਨਾਂ 'ਚ ਸਿੱਖ ਸੰਗਤ ਨੂੰ ਦੱਸਿਆ ਜਾਵੇ ਵੀ ਬਹੁਤ ਸਾਰੀਆਂ ਘਟੀਆ ਤੇ ਜਿਹੜੀਆਂ ਭੱਦੀਆਂ ਸ੍ਰੀ ਦਰਬਾਰ ਸਾਹਿਬ ਦਾ ਵੀ ਤਬਾਹ ਹੋ ਰਿਹਾ ਹੈਗਾ, ਉਹਦੇ ਚੋਂ ਹੋਰ ਜਿੱਦਾਂ ਵੀ ਜਾਨਵਰ ਤੁਰੇ ਫਿਰਦੇ ਆ ਸਰੋਵਰ ਵਿੱਚ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਆ ਰਹੀਆਂ ਹੈਗੀਆਂ ਨੇ। ਸੋ ਕਿਤੇ ਨਾ ਕਿਤੇ ਉਹ ਤਾਂ ਬਣਦੀਆਂ ਨੇ। ਸੋ ਸਟੇਟ ਕੋਲ ਇੰਨੀ ਪਾਵਰ ਹੈਗੀ ਵੀ ਇੱਕਦਮ ਉਹਦੇ ਓਰੀਜਨ ਕਿੱਥੋਂ ਹੈਗਾ ਔਰ ਉਸ ਓਰੀਜਨ ਦਾ ਜਿਹੜਾ ਵੀ ਉਹਨੂੰ ਡਿਲੀਟ ਕੀਤਾ ਜਾ ਸਕਦਾ। ਇੱਥੇ ਆਪਣੇ ਯੂਕੇ ਵਿੱਚ ਇਸ ਤਰ੍ਹਾਂ ਹੋਇਆ ਹੈਗਾ। ਯੂਕੇ ਵਿੱਚ ਸਾਲ ਕੁ ਪਹਿਲਾਂ ਪੁਲਿਸ ਨੇ ਇੱਕ ਇਨਵੈਸਟੀਗੇਸ਼ਨ ਕਰੀ ਹੈਗੀ ਆ ਵੀ ਕੋਈ ਸੱਜਣ ਸੀਗਾ, ਉਹ ਸ਼ਾਮਾਂ ਨੂੰ ਜਿਹੜਾ ਹੈਗਾ ਵੀ ਟਾਊਨ ਸੈਂਟਰਾਂ ਵਿੱਚ ਜਿਹੜੀ ਚਹਿਲ ਪਹਿਲ ਹੁੰਦੀ ਆ, ਉਹਦੀਆਂ ਵੀਡੀਓਜ਼ ਪਾ ਰਿਹਾ ਸੀ। ਉਹ ਕਲੈਕਟਿਵਲੀ ਰਿਕਾਰਡ ਹੋ ਜਾਂਦੀਆਂ। ਫਿਰ ਉਹਦੇ ਚੋਂ ਇਹ ਕਰਦਾ ਸੀਗਾ ਵੀ ਕੇਵਲ ਔਰਤਾਂ ਦੇ ਕਲਿੱਪ ਕੱਟ ਕੇ ਉਹਦੀਆਂ ਵੀਡੀਓਜ਼ ਆ ਜਿਹੜੀਆਂ ਉਹ ਪੋਸਟ ਹੋ ਰਹੀਆਂ ਸੀ। 3-4 ਮਹੀਨੇ ਜਦੋਂ ਪੋਸਟ ਹੋਈਆਂ, ਇੱਕਦਮ ਐਕਸ਼ਨ ਹੋਇਆ, ਉਹ ਬੰਦਾ ਵੀ ਟਰੇਸ ਕਰ ਲਿਆ ਗਿਆ ਔਰ ਜਿਹੜੀਆਂ ਉਹ ਮੁੜ ਕੇ ਉਹ ਵੀਡੀਓਜ਼ ਪਈਆਂ ਨੇ, ਟਿਕਟੌਕ ਤੇ ਜਾਂ ਹੋਰ ਫੇਸਬੁੱਕ ਚੈਨਲਾਂ ਤੇ ਨਹੀਂ ਪਈਆਂ। ਸੋ ਹੋ ਸਕਦਾ ਪਰ ਜੇ ਇਮਾਨਦਾਰ ਹੋਵੇ। ਹੁਣ ਜਦੋਂ ਇਮਾਨਦਾਰ ਨਹੀਂ ਹੈਗੇ ਜਦੋਂ ਤੁਹਾਡੇ ਮੇਨ ਟੀਵੀ ਚੈਨਲਾਂ ਤੇ ਸਿੱਖਾਂ ਦੇ ਖਿਲਾਫ ਗਲਤ ਪ੍ਰਚਾਰ ਕੀਤਾ ਜਾਂਦਾ, ਤੁਸੀਂ ਸੋਸ਼ਲ ਮੀਡੀਆ ਵਾਲਾ ਕਿਸ ਤਰ੍ਹਾਂ ਰੋਕ ਸਕਦੇ ਹੋ? ਸੋ ਸਰਕਾਰਾਂ ਕਰ ਸਕਦੀਆਂ। ਸ਼੍ਰੋਮਣੀ ਕਮੇਟੀ ਨੇ ਸਿੱਖ ਵਿਦਵਾਨਾਂ ਨਾਲ ਤੇ ਜਿਹੜੇ ਟੈਕਨੋਲੋਜੀ ਦੇ ਮਾਹਰ ਆ ਉਹਨਾਂ ਨਾਲ ਵੱਡੀ ਮੀਟਿੰਗ ਕੀਤੀ ਆ ਤਾਂ ਕਿ ਕੋਈ ਇਹੋ ਜਿਹਾ ਸਿਸਟਮ ਬਣਾਇਆ ਜਾ ਸਕੇ, ਕੋਈ ਆਪਣਾ ਬੋਟ ਜਾਂ ਕੋਈ ਆਪਣਾ ਟੈਕਨੀਕਲ ਸਿਸਟਮ ਜਾਂ ਆਪਣਾ ਸਰਵਰ ਇਸ ਤਰ੍ਹਾਂ ਦਾ ਟੈਕਨੀਕਲੀ ਬਣਾਇਆ ਜਾਵੇ ਜਿਹਦੇ ਨਾਲ ਉਹ ਇੱਕਦਮ ਆ ਜਿਹੜੀਆਂ ਡਿਫਿਊਜ਼ ਆ ਜਿਹੜੀਆਂ।
ਤੇ ਦੂਜੇ ਬੰਨੇ ਮੇਰਾ ਖਿਆਲ ਜਿਹੜੇ ਇਦਾਂ ਦੀ ਕੋਈ ਟੈਕਨੋਲੋਜੀ ਹੈਗੇ ਉਹਨਾਂ ਨੂੰ ਵੀ ਤੇ ਵਾਰਨਿੰਗ, ਹੁਣ ਭਾਰਤ ਦੇ ਵਿੱਚ ਟਿਕਟੌਕ ਨਹੀਂ ਚੱਲਦਾ ਹੈਗਾ, ਸਰਕਾਰ ਨੇ ਇੱਕ ਵਾਰੀ ਕਹਿ ਦਿੱਤਾ ਨਹੀਂ ਚੱਲਣਾ, ਫੇਸਬੁੱਕ ਨੂੰ ਇੰਸਟਰਕਸ਼ਨ ਦੇਤੀਆਂ, ਐਕਸ ਨੂੰ ਦੇਤੀਆਂ, ਤੁਸੀਂ ਕਿਹੜੀਆਂ ਵੀਡੀਓ ਚਲਾਉਣੀਆਂ ਕਿਹੜੀਆਂ ਨਹੀਂ ਚਲਾਉਣੀਆਂ। ਕੀ ਸਰਕਾਰੀ ਲੈਵਲ ਤੇ ਇਦਾਂ ਦੀਆਂ ਕੋਈ ਇੰਸਟਰਕਸ਼ਨ ਜਾਂ ਸ਼੍ਰੋਮਣੀ ਕਮੇਟੀ ਇੱਧਰਲੇ ਬੰਨੇ ਵੀ ਸੋਚਣਾ ਚਾਹੀਦਾ? ਔਰ ਦੂਜੀ ਸਾਈਡ ਤੇ ਜੇ ਆਪਾਂ ਦੇਖੀਏ ਕਿ ਕੀ ਆਪਾਂ ਦੇਖਿਆ ਕਿ ਬਹੁਤ ਸਾਰੀਆਂ ਟਿੱਪਣੀਆਂ ਹੁੰਦੀਆਂ, ਕੋਈ ਵੀ ਉੱਠਦਾ ਚੁੱਕ ਕੇ ਵੀਡੀਓ ਬਣਾ ਦਿੰਦਾ ਜੀ ਆਹ ਧਰਮ ਨਹੀਂ ਸੀ ਹੈਗਾ, ਇਸ ਤਰ੍ਹਾਂ ਤੇ ਗੱਲਬਾਤ ਨਹੀਂ ਸੀ ਹੈਗੀ। ਕੀ ਸ਼੍ਰੋਮਣੀ ਕਮੇਟੀ ਨੂੰ ਆਪਣਾ ਕੋਈ IT cell ਇਸ ਤਰ੍ਹਾਂ ਦਾ ਕਾਇਮ ਨਹੀਂ ਕਰਨਾ ਚਾਹੀਦਾ ਜਿਹੜਾ ਕਿ ਵਿਦਵਾਨਾਂ ਦੇ ਨਾਲ ਬਕਾਇਦਾ ਟੱਚ ਦੇ ਵਿੱਚ ਹੋਵੇ, ਜਿੱਥੇ ਕਿਤੇ ਕੋਈ ਸਿਧਾਂਤਕ ਹਮਲਾ ਹੁੰਦਾ ਹੈ ਉਹਦਾ ਜਵਾਬ ਦੇਵੇ? ਇਹਦੇ ਬਾਰੇ ਕੀ ਸੋਚਦੇ?
ਹਾਂਜੀ, ਸੋ ਇਹ ਸ਼੍ਰੋਮਣੀ ਕਮੇਟੀ ਨੂੰ ਹੁਣ ਸਮੇਂ ਦੀ ਲੋੜ ਹੈਗੀ ਆ 50 ਜਾਂ 100 ਸਿੱਖ ਨੌਜਵਾਨਾਂ ਨੂੰ ਜਿਹੜੇ ਟੈਕਨੀਕਲੀ ਮਾਹਰ ਨੇ, ਜਿਹੜੇ ਸਿੱਖੀ ਬਾਰੇ ਬੇਸਿਕ ਸਮਝ ਰੱਖਦੇ ਆ, ਉਹਨਾਂ ਦਾ ਇੱਕ ਗਰੁੱਪ ਬਣਾਇਆ ਜਾਵੇ। ਉਹ ਸੋਸ਼ਲ ਮੀਡੀਆ ਦੇ ਪਲੇਟਫਾਰਮਸ ਨੂੰ ਸਿੱਖੀ ਦੇ ਪ੍ਰਚਾਰ ਲਈ ਆ ਜਿਹੜਾ ਵਰਤਣ, ਉਸ ਪ੍ਰਚਾਰ ਦੇ ਨਾਲ ਹੀ, ਕਿਉਂਕਿ ਉਹਦੇ ਚ ਹੁੰਦਾ ਵੀ ਉਹਨਾਂ ਦੀ ਬੈਕ ਐਂਡ ਤੇ ਸਿੱਖ ਵਿਦਵਾਨਾਂ ਦਾ ਜਿਹੜਾ ਗਰੁੱਪ ਬਣਾ ਲਿਆ ਜਾਵੇ, ਉਹ ਕਿਸ ਸਿੱਖੀ ਦੇ ਜਜ਼ਬੇ ਤੇ ਭਾਵਨਾ ਅਨੁਸਾਰ ਜਿਹੜਾ ਪ੍ਰੋਗਰਾਮ ਬਣਾਉਣਾ ਜਿਹੜਾ 2-3 ਮਿੰਟ ਦਾ ਹੈਗਾ ਉਹ ਵਿਦਵਾਨਾਂ ਦੀ ਸਹਿਮਤੀ ਨਾਲ ਬਣੇ। ਤੇ ਦੂਸਰਾ ਜਿਹੜੀਆਂ ਆਹ ਐਂਟੀ ਸਿੱਖ ਆ ਰਹੀਆਂ ਨੇ ਉਹਨਾਂ ਨੂੰ ਇੱਕਦਮ ਡਿਫਿਊਜ਼ ਕਰਿਆ ਜਾਵੇ। ਹੁਣੇ ਦੀ ਉਦਾਹਰਣ ਆਈ ਆ ਜਿਹੜੀ ਆਪਾਂ ਪਿਛਲੀ ਗੱਲ ਕਰਕੇ ਆਏ ਆ, ਪਿਛਲੇ ਦਿਨੀ ਲਦਾਖ ਚੋਂ ਸੋਨਮ ਵਾਂਗਚੁਕ ਦੀ ਗ੍ਰਿਫਤਾਰੀ ਹੋਈ ਆ ਜਿਹੜਾ ਪੋਲੀਟੀਕਲ ਐਕਟਿਵਿਸਟ ਹੈਗਾ ਨਾ, ਉਹਦੇ ਬਾਰੇ ਲਦਾਖ ਦੇ ਡਾਇਰੈਕਟਰ ਜਨਰਲ ਆਫ ਪੁਲਿਸ the official ਬਿਆਨ ਆਇਆ ਸੀਗਾ ਵੀ ਇਹਦੇ ਪਾਕਿਸਤਾਨ ਨਾਲ ਲਿੰਕ ਨੇ ਜਾਂ ISI ਨਾਲ, ਉਹਦੀ ਪ੍ਰੈਸ ਕਾਨਫਰੰਸ ਆ। ਹੁਣ ਕੀ ਹੋਇਆ, 2 ਦਿਨ ਪਹਿਲਾਂ ਕਿਸੇ ਨੇ ਉਸ ਡਾਇਰੈਕਟਰ ਜਨਰਲ ਦੀ ਵੀਡੀਓ ਲਾ ਕੇ ਉਹਦੇ ਵਿੱਚ ਆਪਣੀ ਆਵਾਜ਼ ਭਰਤੀ ਹੋਈ ਆ, ਯਾਨੀ AI ਨਾਲ ਆਵਾਜ਼ ਭਰੀ ਵੀ ਸੋਨਮ ਵਾਂਗਚੁਕ ਬਹੁਤ ਚੰਗਾ ਬੰਦਾ ਹੈਗਾ, ਅਸੀਂ ਜਿਹੜਾ ਇਹ ਐਕਸ਼ਨ ਕਰਿਆ ਹੈਗਾ ਇਹ ਭਾਰਤ ਦੇ ਜਿਹੜਾ ਰੱਖਿਆ ਮੰਤਰੀ ਆ ਰਾਜਨਾਥ ਸਿੰਘ ਦੇ ਕਹਿਣ ਤੇ ਰੱਖਿਆ ਰਿਹਾ ਹੈਗਾ।
ਮਤਲਬ ਨਕਲੀ ਵੀਡੀਓ ਬਣਾਤੀ।
ਹਾਂ, ਵੀ ਨਕਲੀ ਵੀਡੀਓ ਬਣਾਤੀ ਹੈ ਨਾ, ਵੀ ਸਾਡਾ ਕੋਈ ਮਤਲਬ ਨਹੀਂ ਸੀ ਉਹਨੂੰ ਚੱਕਣ ਦਾ, ਉਹ ਬਹੁਤ ਇਮਾਨਦਾਰ ਆਦਮੀ ਆ। ਸੋ ਇੱਕ ਦਿਨ ਦੇ ਵਿੱਚ ਹੀ ਉਹ ਟਰੇਸ ਹੋ ਗਿਆ ਵੀ ਕਿਹੜੇ ਬੰਦੇ ਨੇ ਬਣਾਈ ਆ, ਤੇ ਮੈਨੂੰ ਲੱਗਦੀ ਅਗਲੇ ਦਿਨਾਂ 'ਚ ਉਹਦੀ
ਮਤਲਬ ਬੰਦਾ ਫੜੇ ਜਾਂਦੇ ਆ, ਇਦਾਂ ਨਹੀਂ ਹੈਗਾ ਵੀ ਬੰਦੇ ਫੜੇ ਨਹੀਂ ਜਾ ਸਕਦੇ। ਜੀ ਬਿਲਕੁਲ ਜੀ, ਔਰ ਇੱਥੇ ਜਿਹੜਾ ਹੈ ਜ਼ਰੂਰ ਦੇਖਣਾ ਚਾਹੀਦਾ ਹੈ।